ਐਮਐਸਪੀ ਸਮੇਤ ਤੇਰਾਂ ਮੰਗਾਂ ਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਦੇਸ਼ ਭਰ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਅੱਜ ਸਵੇਰ ਤੋਂ ਹੀ ਦੇਸ਼ ਦੇ ਵੱਖ-ਵੱਖ ਇਲਾਕਿਆਂ ਤੋਂ ਕਿਸਾਨਾਂ ਦੇ ਟਰੈਕਟਰ ਮਾਰਚ ਦੀਆਂ ਤਸਵੀਰਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਇਸ ਟਰੈਕਟਰ ਮਾਰਚ ਨੂੰ ਕੱਢਣ ਦਾ ਐਲਾਨ ਸੰਯੁਕਤ ਕਿਸਾਨ ਮੋਰਚਾ, ਕਿਸਾਨ ਮਜ਼ਦੂਰ ਮੋਰਚੇ ਨੇ ਸਾਂਝੇ ਤੌਰ ਤੇ ਕੀਤਾ ਸੀ। ਜਿੱਥੇ ਅੱਜ ਭਾਰਤ ਵੱਲੋਂ ਛਿਹੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਭਾਰਤ ਦਾ ਅੰਨਦਾਤਾ ਅੱਜ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰ ਰਿਹਾ ਹੈ। ਕਿਸਾਨਾਂ ਦੇ ਐਲਾਨ ਅਨੁਸਾਰ ਟਰੈਕਟਰ ਮਾਰਚ ਦੁਪਹਿਰ ਬਾਰਾਂ ਵਜੇ ਤੋਂ ਦੋ ਵਜੇ ਤੱਕ ਭਾਜਪਾ ਆਗੂਆਂ ਦੇ ਘਰਾਂ ਤੇ ਮਾਲਾਂ ਦੇ ਸਾਹਮਣੇ ਕੱਢਿਆ ਜਾਵੇਗਾ। ਕਿਸਾਨਾਂ ਵੱਲੋਂ ਇਸ ਦੌਰਾਨ ਵਿਰੋਧ ਪ੍ਰਦਰਸ਼ਨ ਵੀ ਕੀਤੇ ਗਏ ਨੇ। ਹਾਲਾਂਕਿ ਇਹ ਪ੍ਰਦਰਸ਼ਨ ਹਰਿਆਣਾ ਤੇ ਪੰਜਾਬ ਵਿੱਚ ਸਮੇਂ ਤੋਂ ਪਹਿਲਾਂ ਹੀ ਸ਼ੁਰੂ ਹੋ ਗਏ ਸਨ। ਇਸ ਦੇ ਚੱਲਦਿਆਂ ਦੇਸ਼ ਦੇ ਕਈ ਹਿੱਸਿਆਂ ਤੋਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਸੜਕਾਂ ਤੇ ਵੱਡੀ ਗਿਣਤੀ ਵਿੱਚ ਟਰੈਕਟਰ ਦੌੜਦੇ ਹੋਏ ਦਿਖਾਈ ਦੇ ਰਹੇ ਨੇ। ਟਰੈਕਟਰ ਮਾਰਚ ਦੇ ਚੱਲਦਿਆਂ ਸਭ ਤੋਂ ਵੱਧ ਪ੍ਰਭਾਵ ਦੋਨਾਂ ਰਾਜਾਂ ਦੇ ਜ਼ਿਲ੍ਹੇ ਜਿਵੇਂ ਕਿ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਅੰਬਾਲਾ, ਰੋਹਤਕ, ਕਰਨਾਲ ਆਦਿ ਤੇ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਲਗਭਗ ਦੋ ਮਹੀਨੇ ਹੋ ਗਏ ਨੇ। ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ ਹੈ ਕਿ ਕਿਵੇਂ ਕਿਸਾਨ ਭਾਰੀ ਗਿਣਤੀ ਵਿੱਚ ਟਰੈਕਟਰ ਲੈ ਕੇ ਸੜਕਾਂ ਤੇ ਪਹੁੰਚ ਗਏ ਨੇ। ਕਿਸਾਨ ਸਵੇਰ ਤੋਂ ਹੀ ਟਰੈਕਟਰ ਲੈ ਕੇ ਬਾਹਰ ਆ ਗਏ ਨੇ ਤੇ ਭਾਰਤ ਸਰਕਾਰ ਵਿਰੋਧ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਨੇ। ਹਾਲਾਂਕਿ ਇਸ ਸਮੇਂ ਪੁਲਿਸ ਵੱਲੋਂ ਸੁਰੱਖਿਆ ਸਖਤ ਕੀਤੀ ਗਈ ਹੈ, ਇਸ ਲਈ ਕਿਸਾਨਾਂ ਨੂੰ ਜ਼ਿਆਦਾ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ।
ਸਰਕਾਰ ਮੁਰਦਾਬਾਦ! ਮੰਡੀਕਰਨ ਖਰੜਾ ਵਾਪਸ ਲਓ, ਮੰਡੀਕਰਨ ਖਰੜਾ ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ, ਕੇਂਦਰ ਦੀ ਐਨਡੀਏ ਸਰਕਾਰ ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚੇ ਸੱਦੇ ਤੇ ਅੱਜ ਸਾਰੇ ਹੀ ਭਾਰਤ ਦੇ ਵਿੱਚ ਛੱਬੀ ਜਨਵਰੀ ਦੀ ਪਰੇਡ ਆ ਜਿਹੜੀ ਟਰੈਕਟਰ ਮਾਰਚ ਕਰਕੇ ਸਰਕਾਰ ਨੂੰ ਚੁਕੰਨਾ ਕਰ ਰਹੇ ਹਾਂ, ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾ ਰਹੇ ਹਾਂ, ਕਿਉਂਕਿ ਜੋ ਪਹਿਲਾਂ ਚੌਦਾਂ ਮਹੀਨੇ ਲਗਾਤਾਰ ਲੜ ਕੇ ਦਿੱਲੀ ਦੀਆਂ ਬਰੂਹਾਂ ਤੇ ਖੇਤੀ ਕਾਲੇ ਕਾਨੂੰਨ ਵਾਪਸ ਕਰਾਏ ਆ, ਉਹਨਾਂ ਕਾਨੂੰਨਾਂ ਨੂੰ ਸਰਕਾਰ, ਕੇਂਦਰ ਦੀ ਸਰਕਾਰ ਨੇ ਸਟੇਟ ਸਰਕਾਰਾਂ ਨੂੰ ਭੇਜੇ ਹੋਏ ਆ ਖਰੜੇ ਉਹਨਾਂ ਨੂੰ ਲਾਗੂ ਕਰਨ ਲਈ। ਇਸ ਕਰਕੇ ਅੱਜ ਦਾ ਇਹ ਰੋਸ ਮਾਰਚ ਆ ਜਿਹੜਾ, ਉਹ ਇਸੇ ਵਜ੍ਹਾ ਕਰਕੇ ਹੀ ਆ ਵੀ ਉਹ ਖਰੜੇ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦਿਆਂਗੇ।
ਅ, ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਛੱਬੀ ਜਨਵਰੀ ਦੇ ਟਰੈਕਟਰ ਮਾਰਚ ਕਰਨ ਦਾ ਜਿਹੜਾ ਪ੍ਰੋਗਰਾਮ ਦਿੱਤਾ ਸੀ, ਉਹਦੇ ਤਹਿਤ ਸੰਯੁਕਤ ਮੋਰਚਾ ਫਰੀਦਕੋਟ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਵੱਡੀ ਗਿਣਤੀ ਵਿੱਚ ਟਰੈਕਟਰ ਲੈ ਕੇ ਅੱਜ ਦਾ ਜਿਹੜਾ ਮਾਰਚ ਕੀਤਾ ਜਾਣਾ, ਉਹਦੇ ਵਾਸਤੇ ਸ਼ਮੂਲੀਅਤ ਕੀਤੀ ਹੈ। ਮਸਲਾ ਕੀ ਹੈ? ਕਿਉਂਕਿ ਜਿਹੜੀ ਸੈਂਟਰ ਦੀ ਮੋਦੀ ਸਰਕਾਰ ਆ, ਉਹਨੇ ਜਿਹੜਾ ਖੇਤੀ ਖਰੜਾ ਵੱਖ-ਵੱਖ ਸਟੇਟਾਂ ਨੂੰ ਭੇਜਿਆ, ਉਹਨੂੰ ਰੱਦ ਕਰਾਉਣ ਦਾ ਮੇਨ ਲੜਾਈ ਸਾਡੀ ਐਮਐਸਪੀ ਨਾਲੋਂ ਪਹਿਲਾਂ ਜੋ ਬਣੀ ਖੜੀ ਹੈ, ਕਿਉਂਕਿ ਜੇ ਉਹ ਖਰੜਾ ਪੰਜਾਬ ਦੀ ਸਰਕਾਰ ਲਾਗੂ ਕਰਦੀ ਹੈ ਤਾਂ ਇਹੋ ਜਿਹੀ ਤਲਵਾਰ ਹੈ ਜਿਹੜੀ ਸਾਡੀ ਕਿਸਾਨੀ ਤੇ ਤੇ ਆਮ ਲੋਕਾਂ ਤੇ ਡਿੱਗੂਗੀ, ਜਿਹਦੇ ਸਾਥੋਂ ਬਰਦਾਸ਼ਤ ਨਹੀਂ ਹੋਊਗੀ। ਜਿਵੇਂ ਐਤਕੀ ਕਣਕਾਂ ਦੇ ਭਾਅ ਅਸਮਾਨੀ ਚੜ੍ਹੇ ਆ ਤਾਂ ਸਾਨੂੰ ਹਰ ਚੀਜ਼ ਮਹਿੰਗੀ ਮਿਲੂਗੀ। ਇਸੇ ਕਰਕੇ ਜਿਹੜਾ ਸੈਂਟਰ ਵੱਲੋਂ ਇਹ ਚੀਜ਼ ਭੇਜੀ ਗਈ ਹੈ ਖੇਤੀ ਖਰੜਾ, ਉਹਨੂੰ ਪੰਜਾਬ ਸਰਕਾਰ ਜਲਦੀ ਰੱਦ ਕਰੇ, ਵਿਸ਼ੇਸ਼ ਸੈਸ਼ਨ ਸੱਦ ਕੇ ਸਾਰੀਆਂ ਸਰਬ ਪਾਰਟੀਆਂ ਦਾ ਉਹਨੂੰ ਰੱਦ ਕਰੇ। ਇਕੱਲੇ ਮੂੰਹ ਜ਼ਬਾਨੀ ਭਗਵੰਤ ਮਾਨ ਦੇ ਕਹਿਣ ਨਾਲ ਉਹ ਰੱਦ ਨਹੀਂ ਹੋਣੇ। ਜੇਕਰ ਉਹ ਆਮ ਪਾਰਟੀ ਸਰਕਾਰ ਉਹ ਸੈਂਟਰ ਦੇ ਹੱਥਾਂ 'ਚ ਖੇਡ ਕੇ ਉਹਨੂੰ ਰੱਦ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜਿਹੜਾ ਸੰਘਰਸ਼ ਦਾ ਸਾਹਮਣਾ ਕਰਨਾ ਪਵੇਗਾ। ਧੰਨਵਾਦ।
ਆਜੋ, ਇੱਕ ਸ਼ਾਰਟ ਰੱਖਿਓ, ਚਲੋ ਬੜਾ ਲੰਮਾ ਨਾ ਕਰੋ। ਹਾਂਜੀ, ਅ, ਕੀ ਕਹਿਣਾ, ਅੱਜ ਮਾਰਚ ਕੀਤਾ ਜਾ ਰਿਹਾ ਹੈ?
ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਟਰੈਕਟਰ ਪਰੇਡ ਜਿਹੜੀ ਛੱਬੀ ਜਨਵਰੀ ਨੂੰ ਮੁੱਖ ਰੱਖਦੇ ਹੋਏ, ਛੱਬੀ ਜਨਵਰੀ ਦਿੱਲੀ ਵਾਲੀ ਟਰੈਕਟਰ ਪਰੇਡ ਦੀ ਸਾਲਗਿਰਾਹ ਨੂੰ ਮਨਾਉਂਦੇ ਹੋਏ ਸੂਬੇ ਦੀ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਨਵਾਂ ਕਾਨੂੰਨੀ ਜਿਹੜਾ ਕਾਨੂੰਨੀ ਮੰਡੀਕਰਨ ਖਰੜਾ ਉਹਨੂੰ ਰੱਦ ਕੀਤਾ ਜਾਵੇ ਤੇ ਐਮਐਸਪੀ ਦਾ ਕਿਸਾਨਾਂ ਨਾਲ ਜਿਹੜਾ ਕੀਤਾ ਵਾਅਦਾ ਸੀ ਉਹ 'ਤੇ ਕਾਨੂੰਨ ਬਣਾਇਆ ਜਾਵੇ, ਔਰ ਜਿਹੜਾ ਨਵਾਂ ਜਿਹੜਾ ਕਾਰਪੋਰੇਟ ਦੀ ਜਿਹੜੀ ਝੋਲੀ ਚੁੱਕ ਸਰਕਾਰਾਂ ਬਣ ਰਹੀਆਂ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹਨਾਂ ਨੂੰ ਕਦੇ ਨਹੀਂ ਬਣਨ ਦੇਊਗਾ। ਅਸੀਂ ਅੱਜ ਦੀ ਟਰੈਕਟਰ ਪਰੇਡ ਕਰਕੇ ਅਸੀਂ ਦੋਵਾਂ ਸਰਕਾਰਾਂ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਕਿਸਾਨਾਂ ਨਾਲ ਜਿਹੜੀਆਂ ਕੀਤੇ ਵਾਅਦੇ ਸੀ, ਮੰਗਾਂ ਜਿਹੜੀਆਂ ਮੰਨੀਆਂ ਸੀਗੀਆਂ, ਉਹਨਾਂ ਸਾਰਿਆਂ ਨੂੰ ਲਾਗੂ ਕੀਤਾ ਜਾਵੇ, ਨਹੀਂ ਤਾਂ ਜਿਹੜਾ ਕਿਸਾਨ ਆ ਫਿਰ ਸੰਯੁਕਤ ਮੋਰਚਾ ਜਿਵੇਂ ਸਾਨੂੰ ਕਾਲ ਕਰੂਗਾ ਉਵੇਂ ਅਸੀਂ ਵੱਡਾ ਸੰਘਰਸ਼ ਉਲੀਕਣ ਲਈ ਜਿਹੜੇ ਆ ਤਿਆਰ ਆ।